ਚੈਨਲ ਦੇ ਮਾਲਕ ਨੇ ਜੀ, ਇਹਨਾਂ ਦੀ ਪ੍ਰੇਰਨਾ ਸਦਕਾ ਜਿਹੜਾ ਬੜਾ ਪਿਛਲੇ, ਬੋਲੇ ਸੋ ਨਿਹਾਲ। ਇਸ ਪੁੱਤਰ ਨੇ ਜਿਹੜੀਆਂ ਪਿਛਲੇ ਸਾਲ ਦੀਆਂ ਸਾਰੀਆਂ ਪ੍ਰਭਾਤ ਫੇਰੀਆਂ ਜਿਹੜੀਆਂ ਕਵਰੇਜ ਕਰਾਉਣ 'ਚ ਜਿਹੜਾ ਪਰਿਵਾਰ ਨੂੰ ਜਿਹੜਾ ਜੀਵਨਜੋਤ ਕੌਰ ਭੈਣ ਨੂੰ, ਪਰਮਨ ਵੀਰ ਜੀ ਨੂੰ ਵੀ ਜਿਹੜਾ ਬੜਾ ਉਤਸ਼ਾਹਿਤ ਕੀਤਾ ਸਾਰੀਆਂ ਪ੍ਰਭਾਤ ਫੇਰੀਆਂ 'ਚ। ਇਹ ਸਭ ਤੋਂ ਪਹਿਲੀਆਂ ਪਰਿਵਾਰ 'ਚ ਉੱਠ ਕੇ ਆ ਕੇ ਜਿਹੜੀ ਸੇਵਾ ਨਿਭਾਉਣ ਦਾ ਯਤਨ ਕਰਦਾ ਰਿਹਾ ਜੀ। ਜੰਨਤ ਟੀਵੀ ਤੋਂ ਛੋਟੇ ਸੁਪੁੱਤਰ ਨੂੰ ਵੀ ਬੇਨਤੀ ਹੈ ਵੀ ਆਪਣਾ ਸਨਮਾਨ ਪ੍ਰਾਪਤ ਕਰਨਗੇ, ਕਾਕਾ ਰਣਬੀਰ ਸਿੰਘ ਵੀ। ਬੋਲੇ ਸੋ ਨਿਹਾਲ। ਹੁਣ ਰਣਬੀਰ ਸਿੰਘ ਜਿਹੜੇ ਚੈਨਲ ਦੇ ਮਾਲਕ ਨੇ ਜੀ, ਇਹਨਾਂ ਦੀ ਪ੍ਰੇਰਨਾ ਸਦਕਾ ਜਿਹੜਾ ਬੜਾ ਪਿਛਲੇ, ਬੋਲੇ ਸੋ ਨਿਹਾਲ। ਇਸ ਪੁੱਤਰ ਨੇ ਜਿਹੜੀਆਂ ਪਿਛਲੇ ਸਾਲ ਦੀਆਂ ਸਾਰੀਆਂ ਪ੍ਰਭਾਤ ਫੇਰੀਆਂ ਜਿਹੜੀਆਂ ਕਵਰੇਜ ਕਰਾਉਣ 'ਚ ਜਿਹੜਾ ਪਰਿਵਾਰ ਨੂੰ ਜਿਹੜਾ ਜੀਵਨਜੋਤ ਕੌਰ ਭੈਣ ਨੂੰ, ਪਰਮਨ ਵੀਰ ਜੀ ਨੂੰ ਵੀ ਜਿਹੜਾ ਬੜਾ ਉਤਸ਼ਾਹਿਤ ਕੀਤਾ ਸਾਰੀਆਂ ਪ੍ਰਭਾਤ ਫੇਰੀਆਂ 'ਚ। ਇਹ ਸਭ ਤੋਂ ਪਹਿਲੀਆਂ ਪਰਿਵਾਰ 'ਚ ਉੱਠ ਕੇ ਆ ਕੇ ਜਿਹੜੀ ਸੇਵਾ ਨਿਭਾਉਣ ਦਾ ਯਤਨ ਕਰਦਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਸਾਰੇ ਟੀਵੀ ਚੈਨਲਾਂ ਵਾਲੇ ਬਲੌਗਰਸ ਵੀਰਾਂ ਦਾ ਵੀ, ਜੰਨਤ ਟੀਵੀ, ਸੁੱਖਾਂ ਦੀ ਬਾਣੀ, ਨਿਤਨੇਮ ਸੇਵਾ ਸੁਸਾਇਟੀ, ਇਹ ਸਾਰੇ ਵੀਰਾਂ ਦਾ ਵੀ ਧੰਨਵਾਦ। ਗੁਰਦੁਆਰਾ 7 ਨਿਓ ਜਿਹੜਾ ਹੈ, ਉਹਨਾਂ ਦਾ ਵੀ ਜਿਹੜਾ ਹੈ ਸਨਮਾਨ ਕੀਤਾ ਜਾਣਾ ਹੈ। ਭਾਈ ਹਰਪ੍ਰੀਤ ਸਿੰਘ ਜੀ, ਨਿਤਨੇਮ ਸੇਵਾ ਸੁਸਾਇਟੀ ਚੈਨਲ ਵਾਲਿਆਂ ਨੂੰ ਬੇਨਤੀ ਹੈ, ਆਪਣਾ ਵੀ ਗੁਰੂ ਘਰ ਤੋਂ ਜਿਹੜੀ ਬਖਸ਼ਿਸ਼, ਸਰੋਪਾਉ ਦੀ ਬਖਸ਼ਿਸ਼ ਜਿਹੜੀ ਹੈ ਉਹ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ। ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਲੱਡੀ, ਸੁੱਖਾਂ ਦੀ ਬਾਣੀ ਲਾਈਵ ਚੈਨਲ, ਜਿਹੜੇ ਹਰ ਰੋਜ਼ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਸਾਰੇ ਤਕਰੀਬਨ ਗੁਰਦੁਆਰਾ ਸਾਹਿਬ ਦੇ ਜਿਹੜੇ ਹੈ ਉਹ ਪ੍ਰੋਗਰਾਮ ਜਿਹੜੇ ਲਾਈਵ ਕਰਨ ਦਾ ਆਪਣੇ ਚੈਨਲ ਤੋਂ ਯਤਨ ਕਰਦੇ, ਉਹਨਾਂ ਨੂੰ ਵੀ ਬੇਨਤੀ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ। ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਭਾਈ ਆਓ, ਉਹਨਾਂ ਦੀ ਭਾਈ ਸਾਹਿਬ ਜੀ ਹੋਰਾਂ ਨੂੰ ਸਨਮਾਨ ਦਿੱਤਾ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੋ ਜਾਓ। ਬੋਲੇ ਸੋ ਨਿਹਾਲ।